ਬੀਤੇ ਦਿਨਾਂ ਦੇ ਵਿੱਚ ਸ਼ੰਭੂ ਬਾਰਡਰ ਤੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਸੀ ਤੇ ਜਿਸ ਤੋਂ ਬਾਅਦ ਸਰਕਾਰ ਨੇ ਐਲਾਨ ਜਿਹੜਾ ਕਿ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਕਰ ਦਿੱਤਾ ਸੀ ਤੇ ਪਰੰਤੂ ਹਜੇ ਤੱਕ ਕੋਈ ਇਨਸਾਫ ਜਿਹੜਾ ਕਿ ਨਹੀਂ ਮਿਲਿਆ। ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਹੁਣ ਇਨਸਾਫ ਦਿਵਾਉਣ ਦੇ ਲਈ ਸਰਕਾਰਾਂ ਦਾ ਵਿਰੋਧ ਫਿਰ ਤੋਂ ਕੀਤਾ ਜਾਵੇਗਾ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ 12 ਜੁਲਾਈ ਵੱਡਾ ਇਕੱਠ ਕਰਨ ਦਾ ਐਲਾਨ ਕਰ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਡੀਸੀ ਦਫ਼ਤਰ ਦਾ ਘਿਰਾਓ ਵੀ ਕੀਤਾ ਜਾਵੇਗਾ ਤੇ ਉੱਥੇ ਹੀ ਸ਼ੁਭਕਰਨ ਸਿੰਘ ਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਵੀ ਕੀਤਾ ਸੀ। ਹਜੇ ਤੱਕ ਉਹ ਵਾਅਦਾ ਵੀ ਪੂਰਾ ਨਹੀਂ ਹੋਇਆ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਫਿਰ ਤੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਅੱਜ ਅਸੀਂ ਇਸ ਵਕਤ ਸ਼ੰਭੂ ਮੋਰਚੇ 'ਚ ਖੜੇ ਹਾਂ। ਐਦੂੰ ਪਹਿਲਾਂ ਸਾਡੇ ਦੋਨੇ ਫੋਰਮਾਂ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਹੈ ਕਿ ਜਿਹੜਾ ਸਾਡੇ ਮੋਰਚੇ ਦਾ ਸਿਰਖੱਡ ਨੌਜਵਾਨ ਸ਼ੁਭਕਰਨ 21 ਫਰਵਰੀ ਨੂੰ ਸ਼ਹੀਦ ਹੋ ਗਏ ਸੀ ਮੋਰਚੇ ਦੇ ਵਿੱਚ, ਤਾਂ ਉਸ ਮੰਗਾਂ ਮਨਾਉਣ ਲਈ ਉਸ ਪਰਿਵਾਰ ਨਾਲ ਸੰਬੰਧਿਤ ਬੜਾ ਲੰਮਾ ਸਮਾਂ ਸਾਨੂੰ 3-4 ਦਿਨ ਡੈੱਡ ਬਾਡੀ ਰੱਖਣੀ ਪਈ, ਪਰ ਪ੍ਰਸ਼ਾਸਨ ਦੇ ਨਾਲ, ਪੰਜਾਬ ਸਰਕਾਰ ਨਾਲ ਸਾਡਾ ਸਮਝੌਤਾ ਹੋ ਗਿਆ ਸੀਗਾ, ਐਗਰੀਮੈਂਟ ਹੋ ਗਿਆ ਸੀ। ਉਹਦੇ ਵਿੱਚ ਪੰਜਾਬ ਸਰਕਾਰ ਨੇ ਇਹ ਗੱਲ ਮੰਨੀ ਸੀ ਕਿ ਜਿਹੜਾ ਸਾਡਾ ਨੌਜਵਾਨ ਹੈ, ਇਹਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਅਸੀਂ ਸ਼ਹੀਦੀ ਕਰਾਰ ਦੇਵਾਂਗੇ। ਦੂਜੀ ਗੱਲ, ਜਿਹੜੀ ਸ਼ੁਭਕਰਨ ਦੀ ਭੈਣ, ਉਹ ਸਾਡੀ ਬੱਚੀ, ਪੰਜਾਬ ਸਰਕਾਰ ਨੇ ਇਹ ਵੀ ਮੰਨਿਆ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਅਸੀਂ ਇਹਨੂੰ ਭਰਤੀ ਕਰਾਂਗੇ। ਤੀਜੀ ਗੱਲ, ਜੋ ਸ਼ਹੀਦੀ ਪਰਿਵਾਰਾਂ ਨੂੰ ਰਾਸ਼ੀ ਦਿੱਤੀ ਜਾ ਰਹੀ ਹੈ, ਉਹਦੇ ਨਾਲ ਵੀ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ 1 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਅਸੀਂ ਪਰਿਵਾਰ ਨੂੰ ਘਰੇ ਜਾ ਕੇ, ਇਹ ਤਿੰਨੇ ਜਿਹੜੀਆਂ ਗੱਲਾਂ ਸਾਡਾ ਫਰਜ਼ ਹੈ, ਸਾਡਾ ਨੌਜਵਾਨ ਹੈ, ਪੂਰੇ ਕਿਸਾਨੀ ਮੋਰਚੇ ਦੀ ਸ਼ਹੀਦ ਹੋਇਆ, ਪੂਰੀ ਦੁਨੀਆ ਪੱਧਰ ਤੇ ਇਹ ਜਿਹੜੀਆਂ ਮੰਗਾਂ ਅਸੀਂ ਮੰਨਾਂਗੇ, ਲਾਗੂ ਕਰਾਂਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਪੰਜਾਬ ਸਰਕਾਰ ਨਾਲ, ਪ੍ਰਸ਼ਾਸਨ ਨਾਲ ਬਾਰ-ਬਾਰ ਸਾਡੀ ਗੱਲਾਂ ਹੁੰਦੀਆਂ ਰਹੀਆਂ, ਪਰ ਅਧਿਕਾਰੀ ਇਸ ਗੱਲ ਤੋਂ ਪਾਸਾ ਵੱਟਦੇ ਰਹੇ। ਖੁਦ ਜਿਹੜਾ ਡੀਸੀ ਬਠਿੰਡਾ, ਐਸਐਸਪੀ ਬਠਿੰਡਾ, ਐਸਐਸਪੀ ਨਾਲ ਬੜੇ 2-3 ਮੀਟਿੰਗਾਂ ਹੋਈਆਂ। ਅਖੀਰ ਐਸਐਸਪੀ ਇਹ ਕਹਿ ਗਏ ਕਿ ਮੇਰੇ ਵੱਸ ਨਹੀਂ, ਇਹ ਤੁਸੀਂ ਤਾਹਾਂ ਵਾਲੀ ਹੀ ਜਿਹੜੇ ਸਾਨੂੰ ਹਰੀ ਝੰਡੀ ਦੇਣਗੇ ਤਾਂ ਉਹੀ ਕੁਝ ਕਹਿ ਸਕਦਾ, ਮੈਂ ਇਹ 'ਚ ਕੁਝ ਨਹੀਂ ਕਹਿ ਸਕਦਾ। ਤਾਹਾਂ ਵੀ ਗੱਲਬਾਤ ਕੀਤੀ, ਤਾਹਾਂ ਤੋਂ ਵੀ ਕੋਈ ਡੇਟ ਇਹ ਆਉਂਦੀ ਰਹੀ ਕਿ ਜੀ ਅਸੀਂ ਬਿਜੀ ਆ, ਇਲੈਕਸ਼ਨ ਹੋ ਰਹੇ ਨੇ। ਪਹਿਲਾਂ ਸਾਨੂੰ ਉਸ ਪਰਿਵਾਰ ਨੂੰ ਇਹ ਕਹਿੰਦੇ ਰਹੇ ਕਿ ਪੂਰੇ ਭਾਰਤ ਦੇ ਵਿੱਚ ਇਲੈਕਸ਼ਨ ਨੇ, ਚੋਣ ਜਾਬਤਾ ਲੱਗਿਆ ਹੋਇਆ। ਅਸੀਂ ਇਸ ਕਰਕੇ ਜਦੋਂ 1 ਤਰੀਕ ਨੂੰ ਚੋਣਾਂ ਹੋਈਆਂ ਨੇ, 4 ਨੂੰ ਰਿਜ਼ਲਟ ਆਏ ਨੇ ਤੇ 5 ਤਰੀਕ ਨੂੰ ਜਾ ਕੇ ਸਾਰੀਆਂ ਮੰਗਾਂ ਵੀ ਮੰਨ ਲਾਂਗੇ, ਘਰੇ ਜਾ ਕੇ ਅਸੀਂ ਜਿਹੜਾ ਕਰੋੜ ਰੁਪਏ ਦੀ ਰਾਸ਼ੀ ਵੀ ਦੇਵਾਂਗੇ।
ਅੱਜ ਤੱਕ ਉਹ ਨਹੀਂ ਪੂਰੇ ਉਤਰੇ। ਤਾਂ ਅੱਜ ਜਿਹੜੇ ਇਲੈਕਸ਼ਨ ਹੈ ਜਲੰਧਰ ਦੇ ਵਿੱਚ ਹੋ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਬਰਨਾਲੇ ਹੋਰ ਇਲੈਕਸ਼ਨ ਹੁੰਦੇ ਰਹਿਣਗੇ। ਜਾਣੇ ਸਰਕਾਰ ਪਿੱਛੇ ਹਟ ਰਹੀ ਹੈ, ਫਿਰ ਮਜਬੂਰੀ ਬਸ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਸ ਪਰਿਵਾਰ ਨਾਲ ਸੰਬੰਧਿਤ, ਤਾਂ ਅਸੀਂ ਫਿਰ ਮੋਰਚਿਆਂ ਵੱਲੋਂ ਫੈਸਲਾ ਕੀਤਾ ਕਿ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਦੋਨੇ ਇਕੱਠੇ ਹੈ, ਉੱਥੇ ਪੂਰਾ ਵੱਡਾ ਇਕੱਠ ਕਰਕੇ ਉਹਨਾਂ ਦਾ ਘਿਰਾਓ ਕਰਾਂਗੇ। ਜਿੰਨਾ ਚਿਰ ਉਹ ਪਰਿਵਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੇ, ਓਨਾ ਚਿਰ ਉਹ ਜਿਹੜਾ ਮੋਰਚਾ ਉੱਥੇ ਚੱਲੂਗਾ। ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਹੋਊਗੀ। ਜੇ ਉਦੋਂ ਪਹਿਲਾਂ ਕੋਈ ਮੈਸੇਜ ਆਉਂਦਾ ਹੈ, ਉਹ ਤੇ ਵਿਚਾਰਿਆ ਜਾ ਸਕਦਾ ਹੈ। ਨਹੀਂ, ਸਾਡਾ ਦੋਨੇ ਫੋਰਮ ਵੱਲੋਂ ਹੁਣ ਮੀਟਿੰਗ ਕਰਕੇ ਫੈਸਲਾ ਹੋ ਗਿਆ ਕਿ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਬਹੁਤ ਵੱਡਾ ਇਕੱਠ ਹੋਊਗਾ। ਤੇ ਮੈਂ ਸਮੁੱਚੇ ਪੰਜਾਬ ਦੇ ਸਾਡੇ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ, ਕਿਸਾਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਮੋਰਚੇ ਦਾ ਉਹ ਸ਼ਹੀਦ, ਉਹ ਨੌਜਵਾਨ ਜਿਹੜਾ ਪੂਰੇ ਦੁਨੀਆ ਦੇ ਪਾਰਲੀਮੈਂਟ 'ਚ, ਵਿਧਾਨ ਸਭਾ ਦੇ ਵਿੱਚ ਉਹਨੇ ਇਸ ਮੋਰਚੇ ਦੀ ਗੂੰਜ ਪਾਈ ਹੈ, ਪਰ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਸਮੇਤ ਪਰਿਵਾਰਾਂ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਾਕਾ ਸਿੰਘ ਕੋਟੜਾ ਨੇ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਰੱਖੀਆਂ, ਤੇ ਮੈਂ ਸਮਝਦਾ ਵੀ ਇਸ ਚੀਜ਼ ਤੇ ਸਰਕਾਰ, ਸੀਐਮ ਸਾਹਿਬ ਉਹਨਾਂ ਨੂੰ ਪੂਰਾ ਭਰੋਸਾ ਵੀ ਦੇ ਕੇ ਆਏ। ਜਿਵੇਂ ਕਾਕਾ ਕੋਟੜਾ ਜੀ ਨੇ ਕਿਹਾ, ਸਮੇਂ-ਸਮੇਂ ਤੇ ਸਰਕਾਰਾਂ ਦੇ ਜਿਹੜੀ ਲੌਬੀ ਆ ਉਹਨਾਂ ਨਾਲ ਵੀ ਮੀਟਿੰਗ ਹੋਈ, ਔਰ ਪੰਜਾਬ ਦਾ ਪੁੱਤ ਮਹਾਨ ਸ਼ਹੀਦ ਸ਼ੁਭਕਰਨ ਅੱਜ ਪੂਰੇ ਭਾਰਤ ਵਿੱਚ ਇਸ ਮੋਰਚੇ ਖਾਤਰ ਆਪਣੀ ਜਾਨ ਦੇ ਗਿਆ, ਮੰਗਾਂ ਲਈ ਆਪਣੀ ਜਾਨ ਦੇ ਗਿਆ। ਪਰ ਸਰਕਾਰਾਂ ਨੇ ਜੋ ਵਾਅਦਾ ਕੀਤਾ ਸੀ, ਸਰਕਾਰਾਂ ਭੱਜਦੀਆਂ ਨਜ਼ਰ ਆਉਂਦੀਆਂ, ਨਵੇਂ-ਨਵੇਂ ਬਹਾਨੇ ਘੜ ਰਹੀਆਂ। ਪਹਿਲਾਂ ਚੋਣ ਜਾਬਤਾ ਲੱਗਿਆ ਸੀ, ਹੁਣ ਵੀ ਜਿਮਨੀ ਚੋਣ ਹੋਣੀ ਆ, ਕਦੇ ਆਹ ਚੋਣ ਜਾਬਤਾ। ਜਿਵੇਂ ਇਹਨਾਂ ਨੇ ਕਿਹਾ ਵੀ 12 ਜੁਲਾਈ ਤੋਂ ਬਠਿੰਡੇ ਦੇ ਵਿੱਚ ਔਰ ਘਿਰਾਓ ਕੀਤਾ ਜਾਵੇਗਾ, ਡੀਸੀ ਦਫ਼ਤਰ ਔਰ ਐਸਐਸਪੀ ਦਫ਼ਤਰ ਦੋਨੋਂ ਇਕੱਠੇ ਹੀ ਨੇ। ਤਾਂ ਅਸੀਂ ਆਪਣੇ ਵੱਲੋਂ ਪੂਰੇ ਪੰਜਾਬ ਦੇ ਆਵਾਮ ਨੂੰ, ਆਓ ਆਪਾਂ ਮਹਾਨ ਸ਼ਹੀਦ, ਕਿਉਂਕਿ ਪੰਜਾਬ ਦਾ ਪੁੱਤ ਸ਼ਹੀਦ ਹੋਇਆ, ਉਹਦੀ ਗੂੰਜ ਪੂਰੇ ਭਾਰਤ ਦੇ ਵਿੱਚ ਪਈ ਆ ਤੇ ਲੋਕ ਸਭਾ ਦੇ ਵਿੱਚ ਵੀ ਉਸ ਮਹਾਨ ਸ਼ਹੀਦ ਦਾ ਜ਼ਿਕਰ ਹੋਇਆ। ਆਓ ਸਰਕਾਰ ਕਹਿੰਦੀ ਕੁਛ ਆ, ਕਰਦੀ ਕੁਛ ਆ, ਉਹਨੂੰ ਇਨਸਾਫ ਦਿਵਾਉਣ ਲਈ, ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੰਨੀਆਂ ਹੋਈਆਂ ਮੰਗਾਂ ਤੇ ਫੇਰ ਕੁਝ ਲੋਕ ਜਾਂ ਜਿਹੜੇ ਮੋਰਚਿਆਂ ਦੇ ਬਰਖਲਾਫ ਕੁਝ ਸ਼ਬਦਾਵਲੀ ਵਰਤਦੇ ਆ। ਕਿੰਨੇ ਸਬਰ ਵਾਲੇ ਆ ਅਸੀਂ ਮੋਰਚਿਆਂ ਵਾਲੇ, ਜਿਹੜੇ ਉਸ ਪਰਿਵਾਰ ਦੀਆਂ ਮੰਗਾਂ ਨੂੰ ਅੱਜ ਲਈ ਬੈਠੇ ਆ, ਪਰ ਜਦੋਂ ਸਰਕਾਰ ਭੱਜਦੀ ਨਜ਼ਰ ਆਉਂਦੀ ਆ ਤਾਂ ਸਾਨੂੰ ਇਸ ਕਰਕੇ ਕਾਲ ਦੇਣੀ ਪਈ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ, ਮੋਰਚਾ ਕਦੇ ਵੀ ਜਥੇਬੰਦੀਆਂ ਬੜਾ ਸੋਚ ਸਮਝ ਕੇ ਲਾਉਣੀਆਂ, ਸਰਕਾਰਾਂ ਨੂੰ ਪੂਰਾ ਟਾਈਮ ਮਿਲਦਾ, ਕਿਉਂਕਿ ਆਪਾਂ ਸਿਹਾਰੀ ਵਿਹਾਰੀਆਂ ਦੇ ਚੱਕਰਾਂ 'ਚ ਪਏ ਹੋਏ ਆ, ਪਰ ਮੁੱਦਿਆਂ ਦੀ ਗੱਲ ਕੋਈ ਨਹੀਂ ਕਰਦਾ। ਮੰਨੀਆਂ ਹੋਈਆਂ ਮੰਗਾਂ ਨੂੰ ਮਨਾਉਣ ਲਈ ਆਓ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਪਹੁੰਚੀਏ। ਸਭ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਹੁਣ ਮੈਂ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਅਪੀਲ ਕਰਦਾ, ਉਹ ਵੀ ਆਪਣੇ ਦੋ ਸ਼ਬਦ।
ਮੈਂ ਸੁਖਜੀਤ ਸਿੰਘ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਐਸਕੇਐਮ ਨੋਨ ਪੋਲੀਟੀਕਲ ਔਰ ਕੇਐਮਐਮ ਵੱਲੋਂ ਜੋ ਫੈਸਲਾ ਲਿਆ ਗਿਆ 12 ਜੁਲਾਈ ਨੂੰ ਬਠਿੰਡਾ ਵਿਖੇ ਧਰਨਾ ਦੇਣ ਦਾ, ਮੈਂ ਇਹਦੇ ਬਾਰੇ ਕਹਿਣਾ ਚਾਹੁੰਦਾ ਕਿ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਦੇ ਦੌਰਾਨ ਇਹ ਵੀ ਗੱਲ ਹੋਈ ਕਿ ਜੀ ਚੈੱਕ ਓਵਰਡੇਟ ਹੋ ਗਿਆ, ਇਹਨੂੰ ਰੀਵੈਲੀਡੇਟ ਕਰਨ ਵਾਸਤੇ ਭੇਜਿਆ ਆ। ਹੈਰਾਨੀ ਵਾਲੀ ਗੱਲ ਆ ਕਿ ਸਰਕਾਰ ਜਿਹੜੀ ਆ ਆਪਣੇ ਵਾਅਦੇ ਤੋਂ ਮੁੱਕਰ ਰਹੀ ਆ ਔਰ ਉਹਨੂੰ ਉਹਦਾ ਵਾਅਦਾ ਯਾਦ ਕਰਾਉਣ ਵਾਸਤੇ ਜਿਹੜਾ ਵਾ 12 ਤਰੀਕ ਨੂੰ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਕਿ ਹੁੰਮ ਹੁਮਾ ਕੇ ਬਠਿੰਡਾ ਮਿੰਨੀ ਸੈਕਟਰੀਏਟ ਸੇ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਆ, ਉੱਥੇ ਪਹੁੰਚੋ ਔਰ ਸ਼ੁਭਕਰਨ ਨੂੰ ਔਰ ਜਿਹੜੇ ਬਾਕੀ ਮੋਰਚੇ ਦੇ ਸ਼ਹੀਦ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।